ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ ਰੂਪਮਤੀ, ਭਾਗ ਬਾਈਵਾਂ। ਪੁੰਨਿਆਂ ਦੀ ਚਾਨਣੀ ਨਿੱਖਰੀ ਹੋਈ ਸੀ। ਸੁਲਤਾਨ ਤੇ ਰੂਪਮਤੀ ਮਹਿਲ ਦੀ ਛੱਤ ਉੱਤੇ ਟਹਿਲ ਰਹੇ ਸਨ। ਸ਼ਾਂਤ ਵਾਤਾਵਰਣ ਵਿੱਚ ਕੇਵਲ ਸਾਹ ਭਰਨ ਦੀ ਹੀ ਆਵਾਜ਼ ਆ ਰਹੀ ਸੀ। ਝੀਲ ਕੰਢੇ ਉੱਗੀਆਂ ਜਾਮਣਾਂ ਵਿੱਚੋਂ ਮੋਰ ਨੇ ਕਿਆਂ-ਕਿਆਂ ਦੀ ਦੂਹਰੀ ਸੰਦ ਲਾਈ। "ਰੂਪਾ ਜੀ, ਮੋਰ ਆਪਣੀ ਸਾਥਣ ਨੂੰ ਵਾਜਾਂ ਮਾਰ ਰਿਹੈ।" "ਤੁਹਾਨੂੰ ਕਿਵੇਂ ਪਤਾ ਲੱਗਾ?" ਕਮਰਾਣੀ ਨੇ ਮੁਸਕਰਾਉਂਦਿਆਂ ਪੁੱਛਿਆ। "ਪਿਆਰ ਦੀ ਭਾਵਨਾ ਪੰਛੀਆਂ ਵਿੱਚ ਵੀ ਬਰਾਬਰ ਤਰਲੋ-ਮੱਛੀ ਬਣੀ ਰਹਿੰਦੀ ਏ। ਤੁਸੀਂ ਆਪਣੀ ਗੱਲ ਕਰ ਰਹੇ ਹੋ ਜਾਂ ਪੰਛੀਆਂ ਦੀ?" "ਦੋਹਾਂ ਦੀ।" ਦੋਹਰੇ ਦੀ ਆਵਾਜ਼ ਵਿੱਚ ਵਿਛੋੜੇ ਦੀ ਕੰਬਣੀ ਸੁਣੀ ਨਹੀਂ? ਐਨੀ ਸੋਹਣੀ ਚਾਨਣੀ ਵਿੱਚ ਇਕੱਲਾ ਪ੍ਰੇਮੀ ਤੜਫ਼ ਹੀ ਸਕਦਾ ਏ। ਪੰਛੀ ਤਾਂ ਆਜ਼ਾਦ ਹਨ, ਜਦੋਂ ਚਾਹੁਣ ਮਿਲ ਸਕਦੇ ਹਨ। ਇਹਨੂੰ ਕਿਹੜਾ ਸਰਰਾਹ ਜਾਂ ਮਰਿਆਦਾ ਦੇ ਬੰਧਨਾਂ ਵਿੱਚ ਪਾਇਆ ਏ? ਖ਼ਬਰੇ ਮੋਰਨੀ ਕੋਲ ਹੀ ਹੋਵੇ ਤੇ ਉਹ ਮਲ੍ਹਾਰ ਗਾ ਰਿਹਾ ਹੋਵੇ। ਰੂਪਮਤੀ ਨੇ ਸੁਲਤਾਨ ਦਾ ਹੱਥ ਘੁੱਟਿਆ। "ਪਿਆਰੀ, ਇਹ ਤੇਰੇ ਮਨ ਦੀ ਲੋਚਾ ਏ। ਅਸੀਂ ਆਪਣੇ ਮਨ ਦੇ ਸ਼ੀਸ਼ੇ ਵਿੱਚ ਜਦੋਂ ਕੁਦਰਤ ਨੂੰ ਵੇਖਦੇ ਹਾਂ, ਉਹ ਸਾਡੀ ਭਾਵਨਾ ਦਾ ਰੂਪ ਧਾਰ ਲੈਂਦੀ ਏ।" "ਰੂਪਾ ਜੀ, ਅੱਜ ਮੈਂ ਬੇਹੱਦ ਖੁਸ਼ ਹਾਂ। ਮੇਰੇ ਲਈ ਇਹ ਇੱਕ ਤਰ੍ਹਾਂ ਮਾਇਰਾਜ ਦੀ ਰਾਤ ਹੈ।" ਉਹ ਆਸਮਾਨ ਵੱਲ ਹੱਥ ਚੁੱਕ ਰਿਹਾ ਸੀ। "ਮਾਇਰਾਜ ਦੀ ਰਾਤ ਕੀ ਹੁੰਦੀ ਹੈ?" "ਇਸ ਰਾਤ ਸਾਡੇ ਪੈਗ਼ੰਬਰ ਆਸਮਾਨਾਂ ਤੋਂ ਪਾਰ ਖ਼ੁਦਾ ਦੇ ਦੀਦਾਰ ਨੂੰ ਗਏ ਸਨ।" "ਵਾਹ, ਭਾਗਾਂ ਵਾਲੀ ਰਾਤ। ਪੈਗ਼ੰਬਰ ਸਾਹਿਬ ਆਪਣਾ ਪਿਆਰ ਖ਼ੁਦਾ ਨਾਲ ਸਾਂਝਾ ਕਰਨ ਗਏ ਹੋਣਗੇ।" "ਬਿਲਕੁਲ ਰੂਪਾ, ਤੁਸੀਂ ਸਹੀ ਸਮਝਿਆ। ਇਹ ਇੱਕ ਕਰਾਮਾਤ ਸੀ। ਸਾਡੇ ਕਰਮ ਸਾਡੇ ਧਰਮ ਗ੍ਰੰਥ ਪਿਆਰ ਨੂੰ ਹੀ ਭਗਤੀ ਆਖਦੇ ਹਨ। ਪਿਆਰੇ ਪਿਆਰੇ ਨੂੰ ਪਾ ਲੈਣਾ ਹੀ ਮੁਕਤੀ ਹੈ ਤੇ ਮੁਕਤੀ ਅਨੰਦੋ ਅਨੰਦ।" ਕਵਰਾਣੀ ਨੇ ਹਿੰਦੂ ਸੰਸਕਾਰਾਂ ਦਾ ਨਿਚੋੜ ਦੱਸਿਆ। "ਤੁਹਾਡੀ ਪਿਆਰ ਬਿਸ਼ਮਾਤ ਦੀ ਕੈਦ ਵਿੱਚ ਮੈਨੂੰ ਭਗਤੀ ਤੇ ਸਰਸਾਰੀ ਲੱਗਦੀ ਏ।" ਸੁਲਤਾਨ ਭਰਪੂਰ ਆਵੇਸ਼ ਵਿੱਚ ਆਇਆ ਹੋਇਆ ਸੀ। ਆਵੇਸ਼ ਵਿੱਚ ਆਇਆ ਹੋਇਆ ਸੀ। "ਕੈਦੀ? ਕੈਦੀ ਕਿਉਂ? ਹਾਣੀ ਕਿਉਂ ਨਹੀਂ ਬਣਦੇ?" ਉਹ ਪਿਆਰੇ ਦੀ ਬਾਂਹ ਨਾਲ ਜੁੜ ਗਈ। "ਸੁਪਨੇ ਵਿੱਚ ਨਹੀਂ ਸੋਚਿਆ ਸੀ ਮੈਨੂੰ ਕਦੇ ਇੰਨਾ ਪਿਆਰਾ ਸਵਰਗ ਮਿਲੇਗਾ।" ਉਸ ਸਾਹ ਭਰਦਿਆਂ ਆਪਣਾ ਸਿਰ ਸੁਲਤਾਨ ਦੇ ਮੋਢੇ ਉੱਤੇ ਰੱਖ ਦਿੱਤਾ। "ਬਹੁਤ ਖੂਬ। ਤੇਰੀ ਤੇਰੀ ਬੁੱਧ ਤੇਜ਼ ਹੀ ਨਹੀਂ, ਲਤੀਫ਼ ਵੀ ਏ। ਮੈਂ ਕਿੰਨਾ ਖੁਸ਼ਕਿਸਮਤ ਹਾਂ। ਸੱਚ ਪੁੱਛੋ ਤਾਂ ਮੈਂ ਅੱਜ ਮੁਹੱਬਤ ਦਾ ਸੁਲਤਾਨ ਬਣਿਆ ਹਾਂ।" ਉਸ ਰੂਪਮਤੀ ਨੂੰ ਕਲਾਮੇ ਵਿੱਚ ਲੈ ਲਿਆ। ਰੂਪਮਤੀ ਦਾ ਕੋਮਲ ਅਨੁਭਵ ਪਹਿਲੋਂ ਹੈਰਾਨ, ਮੁੜ ਜ਼ਖ਼ਮੀ ਹੋ ਗਿਆ। ਉਹ ਸੁਲਤਾਨ ਦੀਆਂ ਬਾਹਾਂ ਵਿੱਚੋਂ ਨਿਕਲ ਕੇ ਵਿੱਥ ਨਾਲ ਖਲੋ ਗਈ। ਉਸ ਇੱਕ ਤਿੱਖਾ ਸਵਾਲ ਖੜ੍ਹਾ ਕਰ ਲਿਆ। "ਸੱਚ ਦੱਸੋਗੇ?" ਬਾਜ਼ ਬਹਾਦਰ ਇੱਕ ਹੈਰਾਨੀ ਵਿੱਚ ਆ ਕੇ ਗਵਾਚ ਗਿਆ। ਇਸ ਨੂੰ ਕੀ ਹੋ ਗਿਆ ਚੰਗੀ ਭਲੀ ਨੂੰ? "ਮੈਂ ਝੂਠ ਵੀ ਬੋਲਾਂਗਾ ਆਪਣੀ ਜ਼ਿੰਦਗੀ ਅੱਗੇ। ਤੁਸਾਂ ਇਹ ਕਿਵੇਂ ਸੋਚ ਲਿਆ?" "ਮੇਰੀ ਰੂਪਾ, ਮੈਂ ਸੁਲਤਾਨ ਨਹੀਂ, ਤੇਰਾ ਹਾਣੀ ਪ੍ਰੇਮੀ ਹਾਂ।"
ਤੁਹਾਡੇ ਕੋਲੋਂ ਬੂ ਕਿਉਂ ਆਈ ਮੈਨੂੰ? ਓਹ, ਅੱਜ ਮੈਂ ਬਹੁਤ ਖੁਸ਼ ਸੀ, ਥੋੜ੍ਹੀ ਅੰਗੂਰੀ ਪੀ ਲਈ ਸੀ। ਇਹ ਇੱਕ ਪਛਤਾਵਾ ਉਸਦੇ ਅੰਦਰ ਲਰਜ਼ਾ ਖਾ ਗਿਆ। ਅੰਗੂਰੀ ਕੀ, ਮਦਿਰਾ? ਇਹ ਸ਼ਰਾਬ ਪਿਆਰ ਦੀ ਖੁਸ਼ੀ ਨੂੰ ਪੁੱਠੀ ਜ਼ਰਬ ਦੇ ਮਾਰਦੀ ਹੈ। ਖੂਬਸੂਰਤ ਚਾਨਣੀ ਕਾਲੇ ਬੱਦਲਾਂ ਦਾ ਪਰਛਾਵਾਂ ਨਹੀਂ ਸਹਾਰਦੀ। ਮੈਂ ਆਪਣੇ ਪਵਿੱਤਰ ਪਿਆਰ ਵਿੱਚ ਦਾਗ਼ਦਾਰ ਸਾਹ ਸਹਿਣ ਨਹੀਂ ਕਰ ਸਕਦੀ। ਉਹ ਅਚੰਭੇ ਵਿੱਚ ਸੁੰਗੜੀ ਜਾ ਰਹੀ ਸੀ। ਮੇਰੇ ਮਿਲਣ ਵਿੱਚ ਸ਼ਰਾਬ? ਮੁਹੱਬਤ ਦੀ ਆਪਣੀ ਮਸਤੀ ਕਿੱਥੇ ਗਈ? ਤੇਰੀ ਪਾਕ ਪਰਸਾਈ ਤੋਂ ਕੁਰਬਾਨ। ਬਹੁਤ ਖੂਬ, ਅਜਿਹਾ ਮੁੜ ਕਦੇ ਨਹੀਂ, ਕਦੇ ਨਹੀਂ ਹੋਵੇਗਾ। ਸੁਲਤਾਨ ਦਿਲੋਂ ਵਾਅਦਾ ਕਰ ਗਿਆ। ਹਾਂ, ਕਦੇ ਵੀ ਨਹੀਂ। ਜ਼ਹਿਰ ਦਾ ਕੰਮ ਜ਼ਿੰਦਗੀ ਦੇ ਪਿਆਰ ਨੂੰ ਕਤਲ ਕਰਨਾ ਹੁੰਦਾ ਏ। ਮੈਂ ਤਾਂ ਸੁਣ ਕੇ ਹੀ ਢੇਰੀ ਹੋ ਜਾਵਾਂਗੀ। ਮੰਨਿਆ ਕੁਬਰਾਣੀ ਜੀ, ਦਿਲੋਂ ਜਾਨ ਨਾਲ ਮੰਨਿਆ। ਜ਼ਿੰਦਗੀ ਭਰ ਨਹੀਂ ਹੋਵੇਗਾ, ਕਸਮ ਕੁਰਾਨ ਦੀ। ਸੁਲਤਾਨ ਸ਼ਰਮਿੰਦਾ ਸੀ। ਮਨ੍ਹਾ ਕਰ ਦੇਵੋ। ਮੇਰੇ ਮਹਿਲ ਕੋਈ ਨੜੀਵਾਰ ਨਾ ਆਵੇ। ਦੁਰਗੰਧ ਸੂਖਮ ਭਾਵਾਂ ਦਾ ਗਲ ਘੁੱਟਦੀ ਏ। ਉਹ ਮਹਿਲ ਨੂੰ ਮੰਦਰ ਬਣਾ ਕੇ ਰੱਖਣਾ ਚਾਹੁੰਦੀ ਸੀ। ਕੋਈ ਨਹੀਂ ਲੈ ਕੇ ਆਵੇਗਾ, ਕਦੇ ਵੀ ਨਹੀਂ। ਹੋਰ ਫਰਮਾਓ। ਪ੍ਰਤਿੱਗਿਆ ਕਰੋ, ਅੱਜ ਤੋਂ ਮੇਰੇ ਪਿਆਰ ਦੀ ਖਾਤਰ ਤੁਸੀਂ ਸ਼ਿਕਾਰ ਨਹੀਂ ਮਾਰੋਗੇ। ਹਿਰਨਾਂ ਤੇ ਜਾਨਵਰਾਂ ਦੀ ਖੂਬਸੂਰਤੀ, ਕੁਦਰਤੀ ਖੂਬਸੂਰਤੀ ਨੂੰ ਮਾਰਨਾ ਮੈਨੂੰ ਆਪਣੀ ਰੂਹ ਨੂੰ ਕੋਹਣ ਜਿਹਾ ਲੱਗਦਾ ਹੈ ਤੇ ਰੂਹ ਨੂੰ ਮਾਰ ਲੈਣ ਲੈਣ ਪਿੱਛੋਂ ਤਾਂ ਕੁਝ ਵੀ ਨਹੀਂ ਬਚਦਾ। ਉਸ ਅਫਰੇਵੇਂ ਵਰਗਾ ਸਾਹ ਛੱਡ ਦਿੱਤਾ। ਮਨਜ਼ੂਰ ਮੇਰੇ ਹਾਣੀਆਂ, ਇਸ ਪ੍ਰਤਿੱਗਿਆ ਦਾ ਉਮਰ ਭਰ ਪਾਲਣ ਕਰਾਂਗਾ। ਕੁਦਰਤ ਦਾ ਬਖਸ਼ਿਆ ਹਾਣ ਤੇ ਜੋੜ ਕਿਆਮਤ ਤੱਕ ਕਾਇਮ ਰਹੇਗਾ। ਜਾਨਵਰ ਵੀ ਜੁੜੇ ਹੁੰਦੇ ਐ। ਜਦੋਂ ਸ਼ਿਕਾਰੀ ਇੱਕ ਨੂੰ ਮਾਰਦਾ ਹੈ, ਦੂਜੇ ਦੀ ਤੜਫਣੀ ਦਾ ਹਾਲ ਅਸੀਂ ਪ੍ਰੇਮੀ ਹੀ ਅਨੁਭਵ ਕਰ ਸਕਦੇ ਹਾਂ। ਪਿਆਰੇ, ਪਿਆਰ ਤੋੜਨਾ ਨਹੀਂ, ਜ਼ਿੰਦਗੀ ਜੋੜਨਾ ਸਿਖਾਉਂਦਾ ਹੈ। ਖੂਬਸੂਰਤੀ ਹੀ ਜਿਉਂਦਾ ਸਵਰਗ ਹੈ। ਬਹਾਦਰ ਤੇ ਸੂਰਮਾ ਹੋਣਾ ਵੱਖਰੀ ਗੱਲ ਹੈ, ਪਰ ਕੋਈ ਪ੍ਰੇਮੀ ਜ਼ਾਲਮ ਨਹੀਂ ਹੋ ਸਕਦਾ। ਸੁਲਤਾਨ ਜੀ, ਮੇਰੇ ਪਿਆਰ ਦਾ ਵਿਸ਼ਵਾਸ ਜ਼ਖ਼ਮੀ ਨਹੀਂ ਹੋਣਾ ਚਾਹੀਦਾ। ਮੇਰੇ ਮੁਰਸ਼ਿਦ, ਮੈਂ ਕੁਰਬਾਨ, ਕੁਰਬਾਨ ਮੇਰੀ ਮਲਕਾ। ਉਸ ਕੁਬਰਾਣੀ ਦਾ ਹੱਥ ਘੁੱਟ ਕੇ ਪਹਿਲੋਂ ਚੁੰਮਿਆ, ਮੁੜ ਮੱਥੇ ਨੂੰ ਲਾਇਆ। ਹਾੜੇ, ਰੱਬ ਦੇ ਵਾਸਤੇ ਮੈਨੂੰ ਮਲਕਾ ਨਾ ਆਖੋ। ਮਲਕਾ ਸ਼ਬਦ ਵਿੱਚੋਂ ਹੰਕਾਰ ਦੀ ਬੂ ਆਉਂਦੀ ਹੈ। ਮੈਨੂੰ ਆਪਣੀ ਜਿੰਦ ਆਖੋ। ਉਹ ਆਪਣਾ ਨੱਕ ਹਾਣੀ ਦੀ ਛਾਤੀ ਉੱਤੇ ਰਗੜ ਗਈ। ਕੁਬਰਾਣੀ ਜੀ, ਮੈਂ ਤੁਹਾਨੂੰ ਸ਼ਾਹੀ ਚੜ੍ਹਤ ਦੇਣਾ ਚਾਹੁੰਦਾ ਹਾਂ। ਸੁਲਤਾਨ ਪੂਰੀ ਲਹਿਰ ਵਿੱਚ ਆਇਆ ਹੋਇਆ ਸੀ। ਉਹ ਚੜ੍ਹਤ ਮੇਰੇ ਕੋਲ ਸੀ, ਉਸ ਨੂੰ ਤਿਆਗ ਆਈ ਹਾਂ। ਮੈਂ ਤਾਂ ਉਹ ਲੈਣ ਆਈ ਹਾਂ ਜੋ ਮੇਰੇ ਕੋਲ ਨਹੀਂ ਸੀ। ਸ਼ਾਹੀ ਹੁਕਮ ਚੜ੍ਹਤ ਏ ਤੇ ਹੁਕਮ ਕਦੇ ਮੁਹੱਬਤ ਨਹੀਂ ਬਣਦਾ। ਮੇਰੇ ਅਨੁਭਵ ਵਿੱਚ ਵੜ ਕੇ ਮੇਰੀ ਦੁਨੀਆ ਨਿਹਾਰੋ। ਇੱਕ ਦੁਨੀਆ ਤੁਹਾਡੇ ਸ਼ਾਹੀ ਦਰਬਾਰ ਦੀ ਹੈ, ਦੂਜੀ ਮੇਰੇ ਰੰਗ ਰੱਤੇ ਪਿਆਰ ਦੀ। ਅਸਲੋਂ ਵੱਖਰੀ ਤੇ ਨਿਰਾਲੀ। ਉਹ ਆਖਣਾ ਚਾਹੁੰਦੀ ਸੀ, ਮੈਂ ਮਾਅਰਾਜ ਪਾ ਆਈ ਹਾਂ।
ਤੁਸੀਂ ਕਿੰਨਾ ਪਾਕ ਫ਼ਰਮਾ ਰਹੇ ਓ। ਇੱਕ ਅਰਜ਼ ਐ, ਇੰਨਾ ਉੱਚਾ ਨਾ ਉੱਡੋ, ਮੈਂ ਧਰਤੀ ਉੱਤੇ ਹੀ ਡਿੱਗ ਪਵਾਂ। ਨਹੀਂ ਹਾਣੀਆਂ, ਤੁਹਾਡੇ ਬਿਨਾਂ ਇਹ ਧਰਤੀ ਅੰਬਰ ਸੁੰਨੀ ਏ। ਮੈਂ ਮੰਡੀ ਦੀ ਮਾਂਡੂ ਵਿੱਚ ਅਭੇਦ ਕਰ ਦਿੱਤਾ ਏ। ਮੇਰਾ ਸਭ ਕੁਝ ਤੁਹਾਡਾ, ਤੁਹਾਡੇ ਬਿਨਾਂ ਮੈਨੂੰ ਕੁਝ ਨਹੀਂ ਚਾਹੀਦਾ। ਮੈਂ। ਉਹ ਇੱਕਦਮ ਖ਼ਾਮੋਸ਼ ਹੋ ਗਈ। ਕਿਉਂ, ਕਹੋ ਨਾ। ਫਿਰ ਕੀ? ਉਹ ਹੋਰ ਗ਼ੈਬ ਦੀ ਉਡੀਕ ਕਰਨ ਲੱਗਾ। ਭਗਵਾਨ! ਮੇਰੇ ਅੰਦਰੋਂ ਬਾਲ ਵਿਧਵਾ ਦਾ ਝੋਰਾ ਕਿਉਂ ਨਹੀਂ ਜਾਂਦਾ? ਉਹ ਸੁਲਤਾਨ ਨੂੰ ਚੁੰਬੜ ਗਈ। ਮੈਨੂੰ ਬਚਾਓ, ਮੇਰੀ ਰੂਹ ਦੀ ਸੰਘੀ ਘੁੱਟ ਰਹੀ ਹੈ। ਮੇਰੇ ਰੱਬ ਜੀ, ਝੋਰਾ ਅਸਲੋਂ ਫ਼ਜ਼ੂਲ। ਹੀਰੇ ਉੱਤੇ ਚਿੱਕੜ ਸੁੱਟ ਦਿਓ, ਹੀਰੇ ਦਾ ਕੀ ਦੋਸ਼? ਹੀਰੇ ਦੀ ਕਦਰ ਜੌਹਰੀ ਹੀ ਜਾਣਦਾ ਹੈ, ਚਿੱਕੜ ਸੁੱਟਣ ਵਾਲੇ ਨਹੀਂ। ਨਿਰਮਲ ਪਾਣੀ ਨਾਲ ਧੋਤਾ ਹੀਰਾ ਮੁੜ ਆਪਣੀ ਸ਼ਾਹੀ ਸ਼ਾਨ ਵਿੱਚ ਆ ਜਾਂਦਾ ਏ। ਸਾਡੀ ਇਸਲਾਮੀ ਸ਼ਰ੍ਹਾ ਵਿੱਚ ਬਾਲ ਵਿਧਵਾ ਦਾ ਜ਼ਿਕਰ ਤੱਕ ਨਹੀਂ। ਉਹ ਕੁਬਰਾਨੀ ਨੂੰ ਹਰ ਤਰ੍ਹਾਂ ਦੇ ਪਰਛਾਵੇਂ ਵਿੱਚੋਂ ਖਿੱਚ ਲੈਣਾ ਚਾਹੁੰਦਾ ਸੀ। ਕੁਦਰਤ ਦੀ ਮਹਾਨਤਾ ਛੱਡ ਕੇ ਮੈਨੂੰ ਸਿਰਾਹ ਦੇ ਵੱਟਿਆਂ ਨਾਲ ਨਾ ਤੋਲੋ। ਬਹੁਤ ਖ਼ੂਬ। ਤੂੰ ਤਾਂ ਨਰਮਦਾ ਦਾ ਨਰਮਦਾ ਦਾ ਸੁੱਚਾ ਮੋਤੀ ਏਂ। ਤੁਹਾਡੀ ਤੁਲਾਈ ਗ਼ਲਤ, ਕੀਮਤ ਵੀ ਗ਼ਲਤ। ਬਾਜ਼ ਬਹਾਦਰ ਦੋਵੇਂ ਬਾਹਾਂ ਖੋਲ੍ਹ ਗਿਆ। ਜਦੋਂ ਦਾਨਾ ਬਾਈ ਨੇ ਤੁਹਾਡੇ ਬਾਰੇ ਪਹਿਲੀ ਵਾਰ ਦੱਸਿਆ ਸੀ, ਮੈਨੂੰ ਅਚਰਜ ਲੱਗਾ ਸੀ। ਉਹ ਹੀਰਾ ਬਾਈ ਤੋਂ ਵੀ ਚੰਗਾ ਗਾਉਂਦੀ ਏ। ਫਿਰ ਤੁਹਾਨੂੰ ਸੁਣਿਆ ਤਾਂ ਮੇਰੀ ਦੁਨੀਆ ਦੇ ਵਿਸ਼ਵਾਸ ਹੀ ਬਦਲ ਗਏ। ਸੱਚੀ ਪੁੱਛੋ ਤਾਂ ਸ਼ਾਹ ਤੇ ਫ਼ਕੀਰ ਹੋ ਗਿਆ। ਤੁਹਾਡੀ ਸੰਗਤ ਵਿੱਚ ਅਹਿਸਾਸ ਹੋਇਆ, ਫ਼ਕੀਰੀ ਸ਼ਾਹੀ ਤੋਂ ਬੁਲੰਦ ਮੁਕਾਮ ਰੱਖਦੀ ਏ। ਮੈਨੂੰ ਤੁਸੀਂ ਮੁਹੱਬਤ ਨਾਲ ਮੁਰਸ਼ਿਦ ਵੀ ਮਿਲ ਗਏ। ਆਮੀਨ। ਉਸ ਦਾ ਸਰੂਰ ਹੁਲਾਰਿਆਂ ਦੀ ਪੀਂਘ ਸਵਾਰ ਸੀ। ਸ਼ਾਇਦ ਅਸੀਂ ਮਿਲਣ ਤੋਂ ਪਹਿਲਾਂ ਅਧੂਰੇ ਸੀ। ਮੈਂ ਪੱਕ ਨਾਲ ਸੱਖਣੀ ਸਾਂ। ਸੰਗੀਤ ਤੇ ਗੁਰੂਦੇਵ ਦੀ ਕਿਰਪਾ ਨਾਲ ਖਲੋਤੀ ਰਹਿ ਗਈ, ਅਰਾਧਨਾ ਕਰਦੀ ਰਹੀ। ਉਸ ਦਾ ਫਲ ਤੁਹਾਨੂੰ ਪਾ ਲਿਆ। ਰੂਹ ਰੱਜ ਜਾਣ ਪਿੱਛੋਂ ਕੋਈ ਭੁੱਖ ਨਹੀਂ ਰਹਿੰਦੀ। ਮੇਰੀ ਤ੍ਰਿਪਤਾ ਨੂੰ ਹੁਣ ਕੁਝ ਵੀ ਨਹੀਂ ਚਾਹੀਦਾ। ਉਸ ਆਪਾ ਸੁਲਤਾਨ ਅੱਗੇ ਉਛਾਲ ਦਿੱਤਾ। ਮੈਨੂੰ ਇਸ ਵਜਦ ਵਿੱਚ ਲੈ ਲਓ। ਨਹੀਂ, ਅਸੀਂ ਇੱਕ ਹੋ ਕੇ ਵੀ ਵੱਖਰੀ-ਵੱਖਰੀ ਥਾਂ ਖਲੋਤੇ ਹਾਂ। ਤੁਸੀਂ ਰਾਜ-ਦਰਬਾਰ ਸੰਭਾਲਣਾ ਹੈ, ਤੁਹਾਡੇ ਉੱਤੇ ਘਰ-ਪਰਿਵਾਰ ਦੀਆਂ ਜ਼ਿੰਮੇਵਾਰੀਆਂ ਹਨ। ਤੁਹਾਨੂੰ ਉਹਨਾਂ ਤੋਂ ਅਵੇਸਲਾ ਨਹੀਂ ਕਰ ਸਕਦੀ। ਸਭ ਤੋਂ ਵੱਧ ਸਮਾਂ ਲੋਕਾਂ ਦੀ ਸੇਵਾ ਵਿੱਚ ਲਾਓ। ਸਾਰੇ ਕੰਮ ਨਿਪਟਾ ਕੇ ਕੁਝ ਵਿਹਲ ਨਿਕਲੇ ਤਾਂ ਮੈਨੂੰ ਬਖ਼ਸ਼ ਦੇਣੀ। ਮੈਂ ਉਸ ਘੜੀ ਨਾਲ ਹੀ ਸੰਤੁਸ਼ਟ ਹੋ ਜਾਵਾਂਗੀ। ਹਾਂ, ਹਮੀਦਾ ਭੈਣ ਨੂੰ ਕਿਸੇ ਗੱਲੋਂ ਨਾਰਾਜ਼ ਨਾ ਕਰਨਾ। ਮੈਂ ਉਸ ਦੀ ਦੇਣਦਾਰ ਹਾਂ। ਉਸ ਸਤਿਕਾਰ ਵਿੱਚ ਸਿਰ ਝੁਕਾ ਦਿੱਤਾ। ਓ ਮੇਰਿਆ ਖ਼ੁਦਾਇਆ! ਕਿੱਥੇ ਬਹਿਸ਼ਤ ਦੀ ਮਹਿਕਦੀ ਠੰਢੀ ਹਵਾ, ਕਿੱਥੇ ਦੋਜ਼ਖ਼ ਦੀ ਤੱਤੀ ਭਾਅ। ਉਸ ਦੇ ਸਿਰ ਵਿੱਚੋਂ ਧੂੰਆਂ ਉੱਠ ਪਿਆ। ਮੇਰੀ ਚੰਨੀਏ, ਉਸ ਆਕੜ ਖਾਨ ਨੂੰ ਤੂੰ ਨਹੀਂ ਜਾਣਦੀ। ਲਤੀਫ਼ ਜਜ਼ਬੇ ਦੀ ਉਸ ਕਦੇ ਪਰਛਾਈ ਵੀ ਨਹੀਂ ਦੇਖੀ।
ਉਹ ਦਿੱਲੀਓਂ ਸਾਜ਼ਸ਼ਾਂ ਗੁੰਦਣ ਦੀ ਗੁੜ੍ਹਤੀ ਲੈ ਕੇ ਆਈ ਏ।" ਉਹ ਪਰਛਾਵੇਂ ਵਿੱਚ ਸਿਰ ਘੁਮਾ ਰਿਹਾ ਸੀ। "ਨਾ, ਇਉਂ ਨਾ ਆਖੋ। ਤੁਹਾਡੀ ਬੇਗਮ ਸਾਹਿਬਾ ਏ। ਪਿਆਰ ਦਿਓਗੇ ਤਾਂ ਸਭ ਕੁਝ ਕੁਰਬਾਨ ਕਰ ਦੇਵੇਗੀ। ਉਹ ਜੰਗਲੀ ਪਸ਼ੂ ਐ, ਅਕਲ ਦੀ ਗੱਲ ਨਹੀਂ ਕਰੇਗੀ, ਢੁੱਡ ਜ਼ਰੂਰ ਮਾਰੇਗੀ। ਉਸ ਦੀਆਂ ਕਰਤੂਤਾਂ ਤੋਂ ਖ਼ਬਰਦਾਰ ਰਹਿਣਾ।" ਸੁਲਤਾਨ ਨੇ ਉਸ ਨੂੰ ਚੇਤੰਨ ਕੀਤਾ, "ਹੋਰ ਸੁਣ। ਰਾਜ-ਦਰਬਾਰਾਂ, ਮਹਿਲਾਂ ਤੇ ਫ਼ੌਜੀ ਦਲਾਂ ਵਿੱਚ ਹਮੇਸ਼ਾ ਸਾਜ਼ਿਸ਼ਾਂ ਚੱਲਦੀਆਂ ਹਨ। ਤੁਸੀਂ ਕੁਝ ਵੀ ਕਹੋ, ਮੈਂ ਆਪਣੀ ਭੈਣ ਨੂੰ ਨਫ਼ਰਤ ਨਹੀਂ ਕਰ ਸਕਦੀ। ਮੈਨੂੰ ਕਦੇ ਕਿਸੇ ਨਾਲ ਨਫ਼ਰਤ ਆਈ ਹੀ ਨਹੀਂ। ਕਿਤੇ ਜ਼ਰੂਰ ਖ਼ਤਾ ਖਾਓਗੇ।" ਉਹ ਪਿਆਰ ਨਾਲ ਕਬਰਾਣੀ ਦੀ ਗੱਲ੍ਹ ਥਾਪੜ ਗਿਆ। "ਨਤੀਜੇ ਭੁਗਤ ਲਵੇਂਗੀ ਫਿਰ, ਪਰ ਘਿਰਣਾ ਨਹੀਂ ਕਰਾਂਗੀ।" ਉਸ ਸੁਲਤਾਨ ਦਾ ਹੱਥ ਘੁੱਟ ਕੇ ਉਸ ਨੂੰ ਤੁਰਨੋਂ ਰੋਕ ਲਿਆ। "ਸੁਣੋ, ਸਾਰੰਗੀ ਉੱਤੇ ਗਾਉਣ ਵਾਲਾ ਇੱਕ ਪੰਜਾਬੀ ਢੇਰ ਸਮਾਂ ਹੋਇਆ ਮੰਡੀ ਆਇਆ ਸੀ। ਮੈਂ ਉਸ ਨੂੰ ਮਹਿਲ ਸੱਦ ਕੇ ਸੁਣਿਆ। ਉਸ ਦੇ ਗੀਤ ਗਾਉਣ ਵਿੱਚ ਇੱਕ ਬੜੀ ਦਿਲਚਸਪ ਕਹਾਣੀ ਸੀ। ਸਿਆਲਕੋਟ ਵਿੱਚ ਇੱਕ ਰਸਾਲੂ ਨਾਂ ਦਾ ਰਾਜਾ ਹੋਇਆ ਏ। ਬੜਾ ਸੂਰਮਾ ਸੀ। ਤੁਹਾਡੇ ਵਾਂਗ ਸਿਰਕੱਪ ਰਾਜੇ ਦੀ ਧੀ ਕੋਕਿਲਾ ਉਸ ਸਰਪਾਸੇ ਵਿੱਚ ਜਿੱਤ ਲਈ ਸੀ। ਰਾਜਾ ਰਸਾਲੂ ਕੋਕਿਲਾ ਨੂੰ ਆਪਣੇ ਜੰਗਲ ਦੇ ਮਹਿਲ ਵਿੱਚ ਛੱਡ ਕੇ ਸ਼ਿਕਾਰ ਕਰਨ ਤੁਰ ਜਾਂਦਾ। ਇਕੱਲੀ ਕੋਕਿਲਾ ਦਾ ਜੀਅ ਨਾ ਲੱਗਦਾ ਤੇ ਮਹਿਲ ਦੀਆਂ ਪੱਕੀਆਂ ਕੰਧਾਂ ਉਸ ਨੂੰ ਵੱਢ-ਵੱਢ ਖਾਣ ਆਉਂਦੀਆਂ। ਉਸ ਸ਼ਿਕਾਰ ਤੋਂ ਮੁੜੇ ਰਾਜੇ ਨੂੰ ਆਖਿਆ, ਮੈਂ ਇੱਥੇ ਇਕੱਲੀ ਕੀ ਕਰਾਂ? ਤੁਸੀਂ ਜਾਂਦੇ ਹੋ ਤਾਂ ਕਈ-ਕਈ ਦਿਨ ਨਹੀਂ ਮੁੜਦੇ। ਔਹ ਦੇਖੋ ਹੀਰਾ ਹਿਰਨ, ਘੱਟੋ-ਘੱਟ ਉਹ ਮੈਨੂੰ ਜਿਉਂਦਾ ਫੜ ਕੇ ਲਿਆ ਦੇਵੋ। ਮੇਰਾ ਜੀਅ ਪਰਚਾਇਆ ਰਹੇਗਾ। ਮੇਰਾ ਜੀਅ ਪਰਚਿਆ ਰਹੇਗਾ।" ਰਾਜਾ ਰਸਾਲੂ ਝੱਟ ਬੋਲ ਪਿਆ, "ਥੋੜ੍ਹਾ ਜ਼ਖ਼ਮੀ ਕਰੇ ਬਿਨਾਂ ਫੜਿਆ ਨਹੀਂ ਜਾਣਾ। ਤੂੰ ਦਵਾਈ ਲਾ ਕੇ ਰਾਜ਼ੀ ਕਰ ਲਵੇਂ।" "ਹਾਂ, ਬਹੁਤ ਖ਼ੂਬ!" ਸੁਲਤਾਨ ਨੇ ਉਤਸ਼ਾਹ ਨਾਲ ਹੁੰਗਾਰਾ ਭਰਿਆ। "ਕੋਕਿਲਾ ਬਾਰੇ ਪਤਾ ਨਹੀਂ, ਪਰ ਰਾਜਾ ਰਸਾਲੂ ਬਾਰੇ ਜ਼ਰੂਰ ਸੁਣਿਆ ਏ। ਉਹ ਪੂਰਨ ਭਗਤ ਦਾ ਮਤਰੇਏ ਭਰਾ ਨਹੀਂ ਸੀ? ਬਿਲਕੁਲ ਗਵੱਈਆ ਇਵੇਂ ਦਿਸਦਾ ਸੀ। ਆਓ, ਚੰਨ ਦੀ ਚਾਨਣੀ ਵੱਲ ਮੂੰਹ ਕਰਕੇ ਚੌਂਕੜੀ ਉੱਤੇ ਬਹਿ ਜਾਈਏ।" ਉਹ ਛੱਤ ਉੱਤੇ ਪੱਥਰਾਂ ਦੀ ਢੋਅ ਵਾਲੀ ਚੌਂਕੜੀ ਉੱਤੇ ਬਹਿ ਗਿਆ। ਸੁਲਤਾਨ ਨੇ ਕਹਾਣੀ ਸੁਣਨ ਲਈ ਕਬਰਾਨੀ ਨੂੰ ਪ੍ਰੇਰਿਆ, "ਹਾਂ, ਫਿਰ ਅਗਾਂਹ ਕੀ ਹੋਇਆ?" ਰਸਾਲੂ ਹੀਰਾ ਹਿਰਨ ਫੜਨ ਲਈ ਤੀਰ-ਕਮਾਨ ਨੂੰ ਲੈ ਕੇ ਤੁਰ ਪਿਆ। ਅੱਗੇ-ਅੱਗੇ ਹੀਰਾ, ਪਿੱਛੇ-ਪਿੱਛੇ ਰਸਾਲੂ। ਨਾ ਉਹ ਡਾਹ ਦੇਵੇ ਤੇ ਨਾ ਹੀ ਤੀਰ ਦੀ ਮਾਰ ਹੇਠ ਆਵੇ। ਉਹ ਕਾਲਾ ਮਿਰਗ ਮਹਿਲ ਦੇ ਆਲੇ-ਦੁਆਲੇ ਦੋ-ਚਾਰ ਕੋਹਾਂ ਦੇ ਨੇੜੇ-ਤੇੜੇ ਰਹੇ। ਅਖ਼ੀਰ ਥੱਕਿਆ-ਹਾਰਿਆ ਰਸਾਲੂ ਖਾਲੀ ਹੱਥ ਵਾਪਸ ਆ ਗਿਆ। ਕੋਕਿਲਾ ਨੇ ਹੱਸ ਕੇ ਆਖਿਆ, "ਰਾਜਨ, ਹੀਰਾ ਹਿਰਨ ਮੈਂ ਤੁਹਾਨੂੰ ਫੜ ਕੇ ਵਿਖਾਵਾਂ?" ਰਾਜਾ ਉਹਦੀ ਸ਼ੇਖੀ ਉੱਤੇ ਹੱਸ ਪਿਆ। "ਜਿਸ ਨੂੰ ਮੈਂ ਨਹੀਂ ਦਬੋਚ ਸਕਿਆ, ਤੂੰ ਕਿਵੇਂ ਫੜ ਲਵੇਂਗੀ? ਮੈਂ ਫੜ ਕੇ ਵਿਖਾ ਦਿੰਦੀ ਆਂ, ਸ਼ਰਤ ਰੱਖੋ।" ਉਹਨਾਂ ਵਿਚਕਾਰ ਸ਼ਰਤ ਬੱਝ ਗਈ। ਕੋਕਿਲਾ ਨੇ ਕੇਸ ਧੋਤੇ ਅਤੇ ਵਾਲਾਂ ਦੀਆਂ ਜੜ੍ਹਾਂ ਤੱਕ ਮੋਤੀਆਂ, ਚੰਬੇਲੀ ਅਤੇ ਗੁਲਾਬ ਦੀ ਸੁਗੰਧ ਭਰ ਲਈ। ਉਸ ਰਸਾਲੂ ਨੂੰ ਲੁਕ ਜਾਣ ਦੀ ਸੈਨਤ ਦਿੱਤੀ। ਹਰੀ ਅੰਗੂਰੀ ਲੈ ਕੇ ਮਹਿਲ ਦੇ ਬਾਹਰਲੇ ਥੜ੍ਹੇ ਉੱਤੇ ਬਹਿ ਗਈ। ਹੀਰਾ ਥੋੜ੍ਹੀ ਵਿੱਥ ਉੱਤੇ ਚਰ ਰਿਹਾ ਸੀ। ਜਿਉਂ ਹੀ ਸੁਗੰਧ ਦਾ ਬਰੋਲਾ ਉਸ ਦੇ ਨੱਕ ਨੂੰ ਲੱਗਾ, ਉਹ ਬਾਮੁਹਾਣੇ ਕਦਮਾਂ ਪੁੱਟਦਾ ਗਿਆ। ਰਸਾਲੂ ਮੋਰੀ ਵਿੱਚ ਦੀ ਤਮਾਸ਼ਾ ਵੇਖ ਰਿਹਾ ਸੀ। ਹੀਰਾ ਰਾਣੀ ਕੋਲ ਆ ਕੇ ਉਸ ਦੇ ਹੱਥਾਂ ਦੀ ਹਰੀ ਅੰਗੂਰੀ ਚਰਨ ਲੱਗ ਪਿਆ। ਕੋਕਿਲਾ ਨੇ ਜੰਗਲੀ ਹਿਰਨ ਨੂੰ ਗਲਵੱਕੜੀ ਪਾ ਲਈ, ਜਿਵੇਂ ਉਹ ਉਸ ਦਾ ਪਾਲਤੂ ਹੋਵੇ, ਤੇ ਬਹਾਦਰ ਰਸਾਲੂ ਸ਼ਰਤ ਹਾਰ ਗਿਆ। ਰੂਪਮਤੀ ਕਹਾਣੀ ਪੂਰੀ ਕਰਕੇ ਜੇਤੂ ਟੌਰ ਵਿੱਚ ਆ ਗਈ। "ਇਸ ਵਾਰ ਸ਼ਰਤ ਕੋਕਿਲਾ ਹਾਰੇਗੀ।" ਸੁਲਤਾਨ ਨੇ ਬਾਂਹ ਖੜ੍ਹੀ ਕੀਤੀ, "ਕਿਉਂਕਿ ਹਮੀਦਾ ਬੇਗਮ, ਹੀਰਾ ਹਿਰਨ ਨਹੀਂ, ਜੰਗਲੀ ਮੱਝ ਐ, ਜਿਹਨੂੰ ਪਿਆਰ ਕਰੋ, ਫਿਰ ਵੀ ਢੁੱਡ ਮਾਰਦੀ ਏ। ਤੂੰ ਪਲੀ ਏਂ ਨਰਮਦਾ ਦੇ ਕਮਲਾਂ ਵਿੱਚ ਅਤੇ ਤੀਰਾਂ-ਕਟਾਰਾਂ ਅੰਦਰ। ਫ਼ਰਕ ਬੜਾ ਏ। ਮੈਂ ਆਪਣੇ ਭਰੋਸੇ ਦੀ ਪਰਖ ਕਰਾਂਗੀ। ਕਾਹਲੀ ਨਹੀਂ, ਸਹਿਜ-ਸਹਿਜ। ਪਹਿਲੋਂ ਇਸ ਮਾਹੌਲ ਨੂੰ ਖਾਖ ਲੈ।" ਉਹ ਥੜ੍ਹੇ ਤੋਂ ਉੱਠ ਖਲੋਤਾ। "ਚਲੋ ਸਵਾਈਏ, ਰਾਤ ਬਹੁਤ ਹੋ ਗਈ। ਇੱਕ ਹੋਰ, ਉਹ ਤੁਹਾਡਾ ਦਾਨਾ ਖ਼ਬਰਨਾਸਾ, ਜਿਸ ਸਾਨੂੰ ਜੋੜਿਆ, ਉਸ ਨੂੰ ਇਨਾਮ ਜ਼ਰੂਰ ਦੇਣਾ ਸੀ।" ਰੂਪਮਤੀ ਆਪ ਉਸ ਨੂੰ ਕੁਝ ਨਹੀਂ ਦੇ ਸਕੀ ਸੀ, ਜਿਸ ਦਾ ਉਸ ਨੂੰ ਅਫ਼ਸੋਸ ਸੀ। ਉਸ ਨੂੰ ਇਨਾਮ ਨਾਲ ਇੱਜ਼ਤ ਵੀ ਦਿੱਤੀ ਜਾਵੇਗੀ, ਜਿਸ ਅਨਮੋਲ ਮੋਤੀ ਮੇਰੇ ਗਲ ਲਿਆ ਪਾਇਆ। ਸੁਲਤਾਨ ਰੂਪਮਤੀ ਨੂੰ ਮੋਢੇ ਲਾ ਕੇ ਮਹਿਲ ਅੰਦਰ ਆ ਗਿਆ। ਅੰਦਰਲੀ ਸਮਾ ਬਾਹਰਲੀ ਚਾਨਣੀ ਦੇ ਮੁਕਾਬਲੇ ਫਿੱਕੀ-ਫਿੱਕੀ ਲੱਗ ਰਹੀ ਸੀ, ਪਰ ਮਿੱਠੀ ਸੁਗੰਧ ਪਲਕਾਂ ਜੋੜ-ਜੋੜ ਜਾਂਦੀ ਸੀ। ਧੰਨਵਾਦ ਜੀ।